ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਬਾ ਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਕਾਫੀ ਦਿਨਾਂ ਬਾਅਦ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਹਾਂ। ਪਹਿਲਾਂ ਕਾਫੀ ਵੀਡੀਓ ਦਿਖਾਈ ਦੀਆਂ ਸੀ ਤੇ ਜਦੋਂ ਵੀ ਆਈਦਾ ਸੀ, ਚੰਗੇ ਪਸ਼ੂ ਵੀਰ ਜੀ ਉਹਨਾਂ ਕੋਲ ਹੁੰਦੇ ਆ। ਚੰਗੀ ਗਾਂ ਤੇ ਚੰਗੀ ਮੱਝ ਜਿਹੜੇ ਵੀਰ ਜੀ ਹੁਣੀ ਲਿਆਉਂਦੇ ਆ। ਤੇ ਬਾਕੀ ਅੱਜ ਦੋਵੇਂ ਗੱਭਣਾਂ ਵਾ, ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ। ਗਾਵਾਂ ਤੇ ਤਿੰਨ ਹੀ ਤੇ ਆਉਣ ਤੋਂ ਪਹਿਲਾਂ ਇੱਕ ਵਿਕ ਗਈ ਆ, ਉਹ ਅੰਦਰ ਬੱਝੀ ਆ। ਉਹ ਫਿਰ ਵੀਰ ਜੀ ਉਹਨਾਂ ਨੇ ਸਾਈਡ ਤੇ ਬੰਨ੍ਹਤੀ, ਉਹ ਵਿਕ ਗਈ ਆਉਣ ਤੋਂ ਪਹਿਲਾਂ। ਤੇ ਹੁਣ ਆ ਦੋ ਗਾਵਾਂ ਰਹਿ ਗਈਆਂ। ਤੇ ਬਾਕੀ ਹੈ ਵੀ ਚੰਗੇ ਦੁੱਧ ਵਾਲੀਆਂ ਵਾ ਤੇ ਹੈ ਵੀ ਦੋਵੇਂ ਕ੍ਰੋਸ 'ਚ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਠੀਕ ਠਾਕ, ਤੁਸੀਂ ਸੁਣਾਓ ਆਪਣਾ।
ਕਿੱਥੇ ਰਹੇ ਜੀ ਇੰਨਾ ਚਿਰ? ਬੜੇ ਦਿਨਾਂ ਬਾਅਦ ਦਰਸ਼ਨ।
ਏਦਾਂ ਫਿਰ ਮਾਲ ਥੋੜਾ ਭਾਜੀ ਘੱਟ ਲਿਆ ਸੀ।
ਅੱਛਾ।
ਹਾਂਜੀ, ਤੇ ਇੱਕ ਦੋ ਪਸ਼ੂ ਲਈਦਾ ਇੱਥੇ ਵਿਕ ਜਾਂਦਾ ਸੀ। ਹੁਣ ਵੀ ਉਹ ਇੱਕ ਗਾਂ ਸਵੇਰੇ ਸੜਕ ਆ ਗਏ ਸੀ ਬੰਦੇ, ਤੇ ਉਹਨਾਂ ਲੈ ਲਈ ਸੀ ਤੇ ਮੈਂ ਕਿਹਾ ਚਲ ਹੁਣ ਉਹ ਕੀ ਬਣੀ, ਤੁਹਾਨੂੰ ਸੱਦਿਆ ਸੀ ਤੇ ਚੱਲ ਆਪਾਂ ਦੂੰ ਦੀ ਪਾ ਲੈਣੇ, ਹੁਣ ਦੋ ਹੈਗੀਆਂ ਮੌਕੇ ਤੇ।
ਅੱਛਾ। ਠੀਕ ਆ। ਇਹ ਆ ਵੀ ਮਾਲ ਅੱਗੇ ਜਿਸ ਤਰ੍ਹਾਂ ਅੱਗੇ ਕਾਫੀ 7-7 8-8 ਲਿਆਈ ਦੀਆਂ ਸੀ।
ਨਹੀਂ, ਉਹਨਾਂ ਨਹੀਂ ਮਾਲ ਲਿਆ, ਹੁਣ ਗਰਮੀ ਕਰਕੇ ਲੈਣਾ ਵੀ ਨਹੀਂ ਹੈਗਾ, ਦੋ ਤਿੰਨ ਹੀ ਲੈਣੀ ਹੈ।
ਅੱਛਾ, ਠੀਕ ਆ।
ਹਾਂਜੀ, ਕਦੇ ਵੀ ਹੈਗੇ ਚਾਰ ਪਸ਼ੂ ਹੋ ਜਾਂਦੇ।
ਠੀਕ ਆ, ਤੇਰਾ ਕੀ ਟਾਈਮ ਵਾਹਵਾ ਪੈ ਗਿਆ ਅੱਗੇ ਤੇ।
ਟਾਈਮ ਪਾ ਗਿਆ ਬਾਬਾ। ਹਾਂਜੀ,
ਠੀਕ, ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਭਾਜੀ ਨਰਿੰਦਰ ਸਿੰਘ ਜੀ, ਪਿੰਡ ਪੱਬਾ ਰਲੀ ਕਲਾਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 98552 31946।
ਹਾਂਜੀ, ਠੀਕ ਹੈ ਜੀ।
ਹਾਂ,
ਤੇ ਸ਼ੁਰੂਆਤ ਫਿਰ ਆ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਹੈ,
ਇਹ ਪਹਿਲੇ ਨੰਬਰ ਤੇ ਭਾਜੀ ਜਰਸੀ ਕ੍ਰੋਸ ਗਾਂ ਹੈ।
ਜਰਸੀ ਕ੍ਰੋਸ 'ਚ ਆ ਤੇ ਹੈ ਜਿਹੜੀ ਆ ਭਾਰੇ ਪੱਲੇ ਦੀ ਗਾਂ ਆ ਜਿਹੜੀ।
ਹਾਂਜੀ, ਬਹੁਤ ਵਜਨ ਵੁਜਨ ਬਹੁਤ ਚੰਗਾ ਇਹਦਾ,
ਆ ਥਣ ਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ, ਚੰਗੇ ਗੈਪ ਤੇ ਥਣ, ਦੂਰ ਦੂਰ ਜਿਹੜਾ ਥਣ ਆ। ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ, ਕੱਦ ਵਜਨ 'ਚ ਜਿਹੜੀ ਚੰਗੀ ਆ।
ਸਾਂਭੀ ਸੁੰਭੀ ਚੰਗੀ ਹੈ ਕਿਸੇ ਨੇ।
ਅਜੇ ਹਵਾਨੇ 'ਚ ਢਿੱਲਾਂ ਢੁੱਲਾਂ ਕਾਫੀ ਆ, ਸੂਣ ਤੱਕ ਚੰਗੀ ਭਰ ਜਾਣੀ ਹੈ ਜੀ।
ਨਹੀਂ ਬਣਦੀ ਤਾਂ ਬਹੁਤ ਜ਼ਿਆਦਾ ਹੁੰਦੀ ਭਾਜੀ, 27 26 ਕਿਲੋ ਦੁੱਧ ਨੇ ਆਂਦੇ ਪਹਿਲੇ ਸੂਏ ਕੱਢਿਆ ਤੇ ਦੂਜੇ ਹੁਣ ਸੂਣਾ ਵਾ।
ਅੱਛਾ
ਚਲੋ ਗਰਮੀ ਗੁਰਮੀ 20 25 22 ਵੀ ਦੇਈ ਜਾਏ ਤੇ ਬਹੁਤ ਆ ਦੁੱਧ ਗਰਮੀ ਦੇ ਵਿੱਚ।
ਅੱਛਾ, ਠੀਕ ਹੈ।
ਹਾਂਜੀ, ਉਹਦਾ ਆਂਦੇ ਨੇ 27 ਦੇ ਸਿਆਲ ਸੂਈ 27 ਲੀਟਰ ਦੁੱਧ ਚੋਇਆ।
ਅੱਛਾ, ਪਿਛਲੀ ਜਿਹੜਾ ਸੂਆ ਸਿਆਲ 'ਚ ਸੂਈ ਸੀ ਹਨਾ, ਤੇ ਐਰਕੀ ਚਲੋ ਹੁਣ ਬਾਕੀ ਇਹ ਆ ਵੀ ਚਲੋ ਜਿੰਨੇ ਖੜਨੀ ਆ ਖੜਨੀ ਤੇ ਕਿਸੇ ਸਾਂਭ ਵਾਲੇ ਨਹੀਂ ਆ, ਤੇ ਉਹ ਆਪੇ ਫਿਰ ਦੁੱਧ ਵੀ ਉਹਨਾਂ ਆਪੇ ਚੋ ਲੈਣਾ ਜਿਹੜੇ ਕਿਸੇ ਵੀਰ ਨੇ ਖੜਨੀ ਆ।
ਹਾਂਜੀ ਹਾਂਜੀ, ਸੇਵਾ ਦਾ ਬਿਲਕੁਲ ਭਾਜੀ ਬਿਲਕੁਲ। ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ। ਅਜੇ ਕਿੰਨਾ ਕੁ ਟਾਈਮ ਲੈ ਜਾਊਗੀ ਉਸ ਤਰ੍ਹਾਂ?
ਟਾਈਮ ਭਾਜੀ ਇੱਕ ਹਫ਼ਤੇ ਦੇ ਅੰਦਰ ਅੰਦਰ ਸੂਣੀ।
ਹਫ਼ਤੇ ਦੇ ਅੰਦਰ ਅੰਦਰ ਸੂ ਪਊਗੀ।
ਹਾਂਜੀ, ਕੱਦ ਕੁੱਦ ਤੇ ਬੜਾ ਵੱਡਾ ਭਾਜੀ,
ਕੱਦ ਕਾਠ ਪੱਖੋਂ ਜਵਾਨ ਹੈ, ਕੱਦ ਕਾਠ ਪੱਖੋਂ ਚਲੋ ਦੋਵੇਂ ਗਾਵਾਂ ਫੱਬਦੀਆਂ ਵਾ। ਬਾਕੀ ਹਲੇ ਤਿਆਰ ਹੋਣੀ ਆ।
ਆਹ ਦੇ ਹਿਸਾਬ ਨਾਲ ਮਿਲ ਜਾਂਦਾ ਹੀ ਇਹਦਾ।
ਬਾਕੀ ਆ ਦੂਰ ਤੋਂ ਵੀ ਰੰਗ ਰੂਪ ਇਹਦਾ ਦੇਖ ਸਕਦੇ ਜੀ। ਬਾਕੀ ਹਲੇ ਤਿਆਰ ਹੋਣੀ ਆ, ਜਿੱਦਣ ਤਿਆਰ ਹੋਈ ਤੇ ਚੰਗੀ ਭਰਨੀ ਆ, ਫੱਬੂਗੀ ਪੂਰੀ ਜਿਹੜੀ।
ਨਹੀਂ ਬਹੁਤ ਜ਼ਿਆਦਾ ਬਣਦੀ ਹੈ ਭਾਜੀ।
ਬਾਕੀ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਤੇ ਵਾਹਵਾ ਚਿਰਾਂ ਬਾਅਦ ਆਏ ਆ ਅੱਜ, ਮੁੱਲ ਆਪਾਂ ਜਾਇਜ਼ ਹੀ ਕਰਦੇ ਆ ਅੱਜ।
ਹਾਂਜੀ ਹਾਂਜੀ ਬਿਲਕੁਲ ਭਾਜੀ। ਜੇ ਜਾਇਜ਼ ਹੀ ਕਰਨਾ ਵਾ, ਜੇ ਪਹਿਲਾਂ ਹਿਸਾਬ ਰੱਖੀ ਫਿਰ ਤੇ 85 90 ਲੋਕ ਤੇ ਲੱਖ ਲੱਖ ਇਹੋ ਜਿਹੀ ਦਾ ਮੰਗੀ ਜਾਂਦੇ ਆ।
ਹਾਂਜੀ, ਬਾਕੀ ਇਹ ਆ ਵੀ ਇਹੋ ਜਿਹੀ ਚੀਜ਼ ਪਿੱਛੋਂ ਵੀ ਪੈਸੇ ਲੱਗ ਕੇ ਹੀ ਆਉਂਦੀ ਆ ਤੇ ਗਾਂਹ ਵੀ ਪੈਸੇ ਲੱਗ ਕੇ ਜਾਣੇ।
ਪਰ ਆਪਾਂ ਇਹ ਬਿਲਕੁਲ ਭਾਜੀ ਬਿਲਕੁਲ ਹੈਗੀ, ਬਹੁਤ ਜ਼ਿਆਦਾ ਮੁੱਲ ਕਰਦੇ ਨੇ। ਜਿਹੜਾ ਦੁੱਧ ਵਾਲਾ ਪਸ਼ੂ ਉਹ ਤਾਂ ਮਹਿੰਗਾ ਹੀ ਮਿਲਦਾ ਭਾਜੀ।
ਹਾਂਜੀ ਹਾਂਜੀ
ਹਾਂ, ਹੁਣ ਗਾਂ ਤੁਸੀਂ ਵੇਖੋ ਹਿਸਾਬ ਨਾਲ ਮੇਰੇ ਜਿੱਡੀ ਗਾਂ ਹੈ, ਪਲੀ ਪੂਰੀ ਆ, ਫਿਰ ਠੰਡੀ ਸੀਲ ਬੜੀ ਆ।
ਹਾਂਜੀ। ਇਹ ਆ ਵੀ ਚਲੋ ਇਹਨੇ ਸੱਜਰ ਸੂਣਾ, ਸਾਰੀਆਂ ਗਰਮੀਆਂ ਇਹਨੇ ਦੁੱਧ ਵਧੀਆ ਕੱਢੀ ਜਾਣਾ।
ਇਹ ਹੁਣ ਬਰੀਡ ਵੇਖੋ, ਬਰੀਡ ਚੰਗੀ ਆ, ਇਹੋ ਜਿਹੀ ਕ੍ਰਾਸ ਬਣ ਦੇ ਵਿੱਚ ਆ, ਧੁੱਪੇ ਬੱਝੀ ਤੁਹਾਡੇ ਸਾਹਮਣੇ, ਕੋਈ ਪਤਾ ਉਹਨੂੰ ਵੱਡ ਵੱਡ ਪੱਠੇ ਖਾਈ ਜਾਣ ਡਈ ਆ।
ਹਾਂਜੀ ਹਾਂਜੀ, ਠੀਕ ਹੈ।
ਜਿਹੜੇ ਧੁੱਪੇ ਗਾਵਾਂ ਜਿਹੜੀਆਂ ਬਰੀਡਾਂ ਨੇ ਉਹ ਤਾਂ ਬੜਾ ਮੂੰਹ ਅੱਡ ਲੈਂਦੇ ਆ ਉਸੇ ਘੜੀ।
ਹਾਂਜੀ ਹਾਂਜੀ,
ਹਾਂਜੀ, ਦੁੱਧ ਦੇ 25-24 ਲੀਟਰ ਦੁੱਧ ਹੁਣ ਵੀ ਕੱਢਦੇ ਜੀ।
ਠੀਕ ਹੈ ਜੀ।
ਹਾਂਜੀ,
24-25 ਦੇ ਲਾਗੇ ਜਿਹੜਾ ਚੱਲੀ ਜਾਊਗੀ ਹਨਾ।
ਕੱਢੇ ਹੀ ਕੱਢੇ ਜੀ। ਹਾਂਜੀ, ਮੁੱਲ ਭਾਜੀ ਦਾ 85 ਨਹੀਂ ਕਰਨਾ, 80 ਨਹੀਂ, 75,000 ਦੀ ਦੇ।
ਤੇ ਇਹਦਾ ਮੁੱਲ ਫਿਰ ਥੋੜੀ ਛੋਟ ਕਰ ਦਈਏ, ਹੋਰ ਛੋਟ ਕਰ ਦਈਏ ਤੁਹਾਡੇ ਕੋਲ।
ਹਾਂਜੀ, ਹਾਂ ਨਾ ਫਿਰ 72,000 ਦੀ ਦੇ ਦੇ।
ਅੱਛਾ, 72,000 ਦੀ।
72,000 ਤੋਂ ਛੋੜ ਛੜਾ ਕਰਾਂਗੇ, ਜੇ ਕੋਈ ਭੈਣ ਭਰਾ ਫੋਨ ਲਾਊਗਾ ਤਾਂ ਭਾ ਮਾਨਤਾਨ ਉਹਦਾ ਕਰਾਂਗੇ, ਦੂਰ ਨੇੜਾ ਵੇਖ ਕੇ ਉਹਦਾ।
ਚਲੋ ਬਾਕੀ ਫੋਨ ਲਾਊਗਾ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਹੈਗੀ ਆ ਵੀ ਕਾਫੀ ਖੂਬਸੂਰਤ ਹੈ ਤੇ ਹੈਗੀ ਆ ਵੀ ਕਰੋਸ ਚ, ਝਾਲਰ ਵਾਲੀ ਆ, ਆਪਾਂ ਦੇਖ ਸਕਦੇ ਧੁੱਪੇ ਹੀ ਵੱਜੀਆਂ ਵਾ।
ਕ੍ਰੋਸ ਕ੍ਰੋਸ। ਹਾਂਜੀ, ਆਹ ਵੇਖੋ ਧੁੱਪੇ ਬੱਝੀਆਂ ਗਾਵਾਂ ਨੂੰ ਕੋਈ ਪਤਾ ਕਿਸੇ ਕਿਸਮ ਦਾ ਥਾਣ ਬੜਾ ਲੱਗਾ ਇਹਦਾ, ਵੇਖੋ ਜੀ ਕਿੱਡਾ ਕਿੱਡਾ ਥਾਣ ਲੱਗਾ।
ਠੀਕ ਹੈ ਜੀ।
ਤੇ ਇਹਨੇ ਲੈਣਾ ਹਫਤਾ ਲੈ ਜਾਣਾ ਜੇ ਭਾਜੀ ਇਹਨੇ।
ਬਾਕੀ ਮੱਝਾਂ ਵਰਗਾ ਥਣ ਆ। ਹਾਂ, ਦੇਖ ਸਕਦੇ ਜੇ ਕਾਫੀ ਕਮਾਲ ਦਾ ਜਿਹੜਾ ਥਣ ਇਹਦੇ ਕੋਲ ਵੀ ਲੱਗਾ ਹੈ। ਮਿਲਕ ਵੈਨ ਵੀ ਚੰਗੀ ਮੋਟੀ ਲੱਗੀ ਆ
ਹਾਂਜੀ
ਤੇ ਬਾਕੀ ਰੰਗ ਰੂਪ ਦੀ ਪੂਰੀ ਸਾਫ਼ ਆ ਜਿਹੜੀ।
ਹਾਂਜੀ, ਇਹ ਦੁੱਧ 19 ਲੀਟਰ 20 ਲੀਟਰ ਪਿਆ ਪਹਿਲੇ ਸੂਏ, ਦੂਜੇ ਸੂਣੀ ਹੈ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ? ਅੱਛਾ, ਯਾਰ ਕੀ ਕਿੰਨਾ ਕੁ ਭਰੀ ਜਾਊਗੇ?
ਹਾਂਜੀ, 20 ਵੀ ਭਾਜੀ ਦੇ ਦੇ ਬਥੇਰਾ ਗਰਮੀ ਦੇ ਹਿਸਾਬ ਨਾਲ।
ਹਾਂਜੀ ਹਾਂਜੀ
ਹਾਂਜੀ, ਇਹਨਾਂ ਦੇ ਦਹੇ ਦੀ ਸਾਂਭੀ ਸੁੰਭੀ ਚੰਗੀ, ਉਹਨਾਂ ਵੀ ਚਾਰੂ ਬੜੀ ਆ, ਠੰਡੀ ਠੁੰਡੀ ਬੜੀ ਆ, ਪੋਲੀ ਪਾਲੀ ਚੰਗੀ ਵੇਖੋ, ਇਹਦੇ ਬਾਨੀ ਪੂਰੀ
ਹਾਂਜੀ, ਠੀਕ ਹੈ। ਚਲੋ ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਫੱਬਦੀਆਂ ਮੈਂ ਵੈੜਾਂ ਦੋਵੇਂ ਹੀ। ਬਾਕੀ ਜਦੋਂ ਵੀ ਇਹਦਾ ਪਸ਼ੂ ਵੀਰ ਜੀ ਉਹਨਾਂ ਕੋਲ ਸੋਹਣੇ ਹੁੰਦੇ ਆ ਤਾਂ ਇਹ ਵੀ ਅਜੇ ਚੰਗੀ ਭਰੂਗੀ ਥੱਲੇ।
ਪਲੀ ਆ ਗਾਂ ਵਧੀਆ, ਸਾਂਭੀ ਕਿਵੇਂ ਚੰਗੀ ਪਿੱਛੇ ਵੀ ਇੱਕ ਚਾਰੂ ਚੂਰੂ ਚੰਗੀ ਭਾਜੀ, ਜਿਹੜਾ ਚਾਰੂ ਪਸ਼ੂ ਆਪੇ ਰਾਜੀ ਹੋਏਗਾ।
ਹਾਂਜੀ ਹਾਂ, ਹਾਂ ਦੇਖ ਸਕਦੇ ਕਰੀ ਰੰਗ ਰੂਪ ਤੋਂ। ਬਾਕੀ ਹਵਾਨੇ ਤੇ ਨਾੜਾਂ ਇਹਦੇ ਵੀ ਕਾਫੀ ਚੰਗੀਆਂ ਵਾ, ਫੱਬਦੀ ਹੈ ਵੀ ਪੂਰੀ ਜਿਹੜੀ। ਬਾਕੀ ਜੀ ਜਿੱਦਣ ਤਿਆਰ ਹੋ ਗਈ ਤੇ ਇਹਨੇ ਵੀ ਢਿੱਲਾ ਢੁੱਲਾ ਸਾਰੀਆਂ ਕੱਢ ਜਾਣੀਆਂ ਵਾ।
ਨਹੀਂ ਬਣੂ ਚੰਗੀ ਭਾਜੀ।
ਤੇ ਇਹਦਾ ਫਿਰ ਕਿੰਨਾ ਕੁ ਰੱਖੀਏ ਮੁੱਲ?
ਇਹਦਾ ਭਾਜੀ ਮੁੱਲ ਜਾਇਜ਼ ਆ 65,000 ਰੁਪਏ।
65,000?
ਹਾਂਜੀ।
ਨਹੀਂ ਫਿਰ।
ਹਾਂਜੀ।
65,000 ਨਹੀਂ ਜਾਇਜ਼।
ਮੈਂ ਕਹਿੰਦਾ ਠੀਕ ਆ 65, ਗਾਂ ਹਿਸਾਬ ਨਾਲ ਥੋੜੀ ਛੋਟੀ ਆ ਉਹਦੇ ਨਾਲੋਂ।
ਚਲੋ ਫਿਰ ਹੋਰ ਫਰਕ ਪਾ ਦਈਏ ਪਰ।
ਪੂਰੇ 60 ਦੀ ਦੇ ਦਈਏ ਭਾਜੀ।
ਹੋਰ ਕਰ ਦਈਏ।
ਹੋਰ ਫਿਰ ਤੁਸੀਂ ਕਰੋ ਹੁਣ ਇਹਦੇ ਤੋਂ ਜਿੰਨਾ ਕਰਨਾ, ਤੁਸੀਂ ਹਿਸਾਬ ਲਾ ਹੀ ਲਓ ਆਪਣਾ।
ਇੱਕੋ ਗੱਲ ਕਰ ਦਈਏ ਫਿਰ।
ਹਾਂਜੀ।
ਕਿੰਨੇ ਕੁ ਛੱਡ ਦਈਏ?
ਹੋਰ ਕੋਈ 1000 1500 ਛਡਾ ਲਓ ਫਿਰ, ਤੁਸੀਂ ਕਹਿਣ ਡਏ ਹੋ।
1000 1500 ਨਾ ਛੱਡੀਏ ਫਿਰ।
ਹਾਂਜੀ।
4000 ਛੱਡ ਦਈਏ।
4000 ਮੁੜ ਕੇ ਲੱਭਣਾ ਕੱਖ ਨਹੀਂ ਜਾਣਾ, ਥੋੜਾ ਹੀ ਬਚਣਾ।
ਉਹ ਨਹੀਂ, ਹੁਣ ਤੁਹਾਨੂੰ ਪਤਾ ਸਮਾਂ ਵੀ ਥੋੜਾ ਹੋਇਆ ਚੱਲਣ ਡਿਆ ਵਾ। ਰਲ ਮਿਲ ਕੇ ਸਾਰੇ ਵੀਰਾਂ ਦਾ ਕੁਛ ਤੁਸੀਂ ਕਰ ਲਓ ਕੁਛ। ਹਾਂਜੀ।
56,000 ਤੋਂ ਫਿਰ ਛੋਟ ਹੀ ਕਰਾਂਗੇ।
ਅੱਛਾ।
ਹਾਂਜੀ।
56,000 ਚ ਛੋਟ ਕਰ ਦਿਓ।
ਛੋਟ ਹੀ ਕਰਾਂਗੇ ਹੁਣ, ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਦੋਵੇਂ ਗੱਬਣਾਂ ਪਾਸ ਕਰਕੇ ਤੁਹਾਡੇ ਘਰੋਂ ਲੈ ਜੇ ਹਨਾ।
ਜਿੰਨੇ ਵੀ ਖੜਨੇ ਤਸੱਲੀ ਕਰਕੇ ਖੜੇ ਆ।
ਤਸੱਲੀ ਕਰਕੇ ਲੈ ਜੇ ਹਨਾ।
ਹਾਂਜੀ, ਐਡੀ ਐਡੀ ਮੋਟੀ ਧਾਰ ਆ, ਬਿਲਕੁਲ ਪੋਲੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖੋ ਜੀ।